ਆਮ ਘਰਾਂ ਦਾ ਤਾਂ ਹੁਣ ਇਹ ਰਿਹਾ ਹੀ ਨਹੀਂ। ਇਹ ਕੀ ਕਰੂਗਾ? ਪਹਿਲਾਂ ਵਾਲੇ ਘਰ ਵਾਲੀ ਛੱਡਤੀ, ਬੱਚੇ ਇਹਨੇ ਛੱਡਤੇ, ਹੁਣ ਨਵੀਂ ਘਰ ਵਾਲੀ ਬਣਾ ਲਈ ਤੇ ਹੁਣ ਨਵੇਂ ਬੱਚੇ ਪੈਦਾ ਕਰਦਾ। ਇਸ ਸਰਕਾਰ ਨੂੰ ਕਿੱਥੋਂ ਸਾਂਭੂਗਾ ਜਦੋਂ ਆਪਦਾ ਪਰਿਵਾਰ ਨਹੀਂ ਸਾਂਭ ਸਕਦਾ ਹੈ? ਉਹਨਾਂ ਨੂੰ ਤਲਾਕ ਦੇ ਕੇ ਹੁਣ ਨਵੇਂ ਵਿਆਹ ਕਰਾ ਰਿਹਾ, ਨਵੇਂ ਬੱਚੇ ਪੈਦਾ ਕਰ ਰਿਹਾ, ਤੇ ਸਾਨੂੰ ਪੰਜਾਬ ਨੂੰ ਤੇ ਸਰਕਾਰ ਨੂੰ ਸਾਨੂੰ ਕਿੱਥੋਂ ਸਾਂਭੂਗਾ?
ਉਹਨਾਂ ਨੇ
ਅਣ ਜੰਮਿਆਂ ਦਾ ਫਿਕਰ ਹੈ, ਜਿਹੜੇ ਜੰਮੇ ਨਹੀਂ ਉਹਦਾ ਫਿਕਰ ਹੈ। ਹਾਂ, ਜਾਂ ਇਹ ਵਿਆਹ ਕਰਾਉਣ ਜਾਂਦੇ, ਕਿੰਨੇ ਵਿਧਾਇਕਾਂ ਨੇ ਤੇ ਕਿੰਨਿਆਂ ਨੇ ਇਹਨਾਂ ਨੇ ਵਿਆਹ ਕਰਾਏ। ਇਹ ਵਿਆਹ ਕਰਾਉਣ ਜਾਣਦੇ, ਇਹਨਾਂ ਨੂੰ ਤਾਂ ਮੰਤਰੀ ਬਣ ਕੇ ਇਹਨਾਂ ਨੂੰ ਤਾਂ ਮੌਜ ਬਣ ਗਈ ਵੀ ਕੁੜੀਆਂ ਛੇਤੀ ਲੱਭਣ ਲੱਗ ਗਈਆਂ।
ਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਿਵੇਂ ਦੇਖਦੇ ਹੋ ਬਦਲਾਅ ਨੂੰ ਜੀ?
ਬਦਲਾਅ ਨੂੰ ਕੀ ਦੇਖਣਾ, ਦੇਖੋ ਸੜਕਾਂ ਦੇ ਉੱਤੇ ਅਸੀਂ ਬਹਾਤੇ, ਇਹ ਇਹ ਬਦਲਾਅ ਹੈ ਸਾਡਾ।
ਹੂੰ
ਜੋ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਮੈਂ ਪਿੰਡਾਂ ਸੱਥਾਂ ਦੇ ਵਿੱਚ ਬਹਿ ਕੇ ਤੁਹਾਡੇ ਨਾਲ ਗੱਲਾਂ ਕਰਿਆ ਕਰੂੰਗਾ ਤੇ ਮੈਂ ਸਾਰੀ ਬਜ਼ੁਰਗਾਂ ਦੀ ਤੇ ਤੁਹਾਡੀ ਸਾਰੀ ਸੁਣਿਆ ਕਰੂੰਗਾ, ਦਿੱਲੀ ਦੇ ਵਿੱਚ ਸਾਡੇ ਬਰਾਬਰ ਧਰਨਿਆਂ ਦੇ ਵਿੱਚ ਬਹਿੰਦਾ ਰਿਹਾ ਤੇ ਉਹਦੇ ਅਸੀਂ ਭੁਲੇਖੇ ਦੇ ਵਿੱਚ ਆ ਕੇ ਸਾਰਿਆਂ ਨੇ ਉਹਨੂੰ ਇੰਨੀਆਂ ਜ਼ਿਆਦਾ ਵੋਟਾਂ ਪਾਈਆਂ ਤੇ ਉਹਨੂੰ ਬਾਨਵੇਂ ਵਿਧਾਇਕ ਜਿਤਾ ਤੇ। ਅੱਜ ਸਾਨੂੰ ਉਹਨੇ ਇੰਨਾ ਮਜਬੂਰ ਕਰਤਾ ਕਿ ਅਸੀਂ ਸੜਕਾਂ ਤੇ ਬੈਠਣ ਨੂੰ, ਉਹ ਕਹਿੰਦਾ ਸੀ ਮੈਂ ਬੰਦ ਕਰ ਦੂੰਗਾ, ਤੇ ਅਸੀਂ ਉਦੋਂ ਵੀ ਜ਼ਿਆਦਾ ਬੈਠਣ ਲੱਗ ਗਏ। ਬਦਲਾਅ ਇਹ ਆਇਆ ਵੀ ਪਹਿਲਾਂ ਬਾਦਲ ਸਰਕਾਰ ਦੇ ਵਿੱਚ ਕੁਛ ਨਾ ਕੁਛ ਇਹਦੇ ਨਾਲ ਫਰਕ ਸੀ, ਉਦੋਂ ਬਾਅਦ ਭਗਵੰਤ ਮਾਨ ਇਹ ਆ ਗਿਆ ਆਪਣਾ ਕੈਪਟਨ, ਕੈਪਟਨ ਦੇ ਵਿੱਚ ਵੀ ਆਹ ਕੰਮ ਹੈ ਨਹੀਂ ਸੀਗਾ, ਪਰ ਜਿਹੜਾ ਇਹਨੇ ਸਾਨੂੰ ਜਮਾਂ ਹੀ ਕਰਕੇ ਦਿਖਾਤਾ। ਤੇ ਇਹੋ ਜਿਹੀ ਤਾਂ ਅਸੀਂ ਕਦੇ ਕੋਈ ਸੁਣਿਆ ਹੀ ਨਹੀਂ ਸੀ ਮੰਤਰੀ ਵੀ, ਨਾ ਤਾਂ ਸਾਨੂੰ ਪ੍ਰਧਾਨ ਮੰਤਰੀ ਵਧੀਆ ਮਿਲਿਆ ਤੇ ਨਾ ਸਾਨੂੰ ਮੁੱਖ ਮੰਤਰੀ ਵਧੀਆ ਮਿਲਿਆ। ਸਾਡੇ ਕਿਸਾਨਾਂ ਦੇ ਹੱਕ 'ਚ ਤਾਂ ਕੋਈ ਨਹੀਂ ਖੜਦਾ। ਹੁਣ ਆਹ ਦੇਖੋ, ਇਹਨੇ ਮੁੰਡੇ ਨੇ ਜਿਹੜੇ ਨੇ ਜਿਹਨੂੰ ਹਾਂ ਭਾਨੇ ਸਿੱਧੂ ਨੂੰ ਅੰਦਰ ਬੰਦ ਕਰਿਆ ਵਾ ਇਹਨਾਂ ਨੇ।
bhanna Sidhu.
ਉਹਨੇ ਕੀ ਕੀਤਾ ਸੀ? ਉਹ ਏਜੰਟਾਂ ਦੇ ਕੋਲੋਂ ਪੈਸੇ ਕਢਾਉਂਦਾ ਸੀ ਤੇ ਉਹਦੇ ਇਹਨਾਂ ਨੇ ਖੇਤ ਦੇ ਵਿੱਚ ਆ ਕੇ ਉਹਨੂੰ ਬੰਦ ਕਰ ਰਿਹਾ। ਤੇ ਬੰਦ ਦੇ ਜੇ ਅਸੀਂ ਜਾਣ ਲੱਗੇ ਆ ਤਾਂ ਸਾਨੂੰ ਇਹ ਸਰਕਾਰ ਜਾਣ ਨਹੀਂ ਦਿੰਦੀ। ਇਸ ਭਗਵੰਤ ਮਾਨ ਦੀ ਕੋਠੀ ਏਦਾਂ ਅੱਜ ਘਿਰਾਓ ਕਰਨ ਜਾ ਰਹੇ ਸੀ ਤਾਂ ਉਹਦਾ ਕਰਕੇ ਜਿਹੜੇ ਸਾਡੇ ਆਗੂ ਸੀ ਮੂਹਰਲੇ, ਉਹਨਾਂ ਦੇ ਬਾਰਾਂ ਦੇ ਵਿੱਚ ਇਹਨਾਂ ਨੇ ਪੁਲਿਸ ਲਾਤੀ। ਇਹ ਭਗਵੰਤ ਮਾਨ ਸਾਡੇ ਨਾਲ ਇਹ ਕਰ ਰਿਹਾ ਹੈ। ਭਗਵੰਤ ਮਾਨ ਜਿਤਾਇਆ ਕਿਹਨੇ ਹੈ? ਅਸੀਂ ਲੋਕਾਂ ਨੇ, ਦੁਨੀਆ ਨੇ ਜਿਤਾਇਆ। ਜੇ ਦੁਨੀਆ ਨੇ ਇਹਨੂੰ ਵੋਟਾਂ ਪਾਈਆਂ ਤਾਂ ਇਹ ਜਿੱਤਿਆ, ਨਹੀਂ ਇਹ ਇਕੱਲਾ ਤਾਂ ਨਹੀਂ ਸੀ ਬਣ ਸਕਦਾ ਮੁੱਖ ਮੰਤਰੀ। ਤੇ ਹੁਣ ਅਸੀਂ ਇਹਨੂੰ ਕਰਕੇ ਦਿਖਾਵਾਂਗੇ, ਜਾਂ ਤਾਂ ਇਹ ਕੁਰਸੀ ਛੱਡ ਦੂਗਾ ਤੇ ਜਾਂ ਅਸੀਂ ਖੇਤੀ ਛੱਡ ਦਿਆਂਗੇ। ਅਸੀਂ ਕਿਸਾਨ ਵੀ ਬਹੁਤ ਸਾਡਾ ਇੱਕ ਤੇ ਬਹੁਤ ਭੈੜੇ ਆ। ਜਿਹੜਾ ਅੱਜ ਇਹਨੇ ਸਾਡੇ ਪਿੰਡ ਦੇ ਵਿੱਚ ਪੁਲਿਸ ਲਾਈ ਹੈ ਤੇ ਸਾਡੇ ਘਰ ਘਰ ਤਿੰਨ ਵਜੇ ਸਾਡੇ ਪਿੰਡ ਦੇ ਵਿੱਚ ਪੁਲਿਸ ਫਿਰਦੀ ਹੈ, ਲੋਕਾਂ ਦੇ ਬਾਹਰ ਖੜਕਾਉਂਦੀ ਵੀ ਨੌਜਵਾਨਾਂ ਨੂੰ, ਮੁੰਡਿਆਂ ਨੂੰ ਜਾਂ ਨਜ਼ਰਬੰਦ ਕਰਕੇ ਤੇ ਜਾਂ ਅਸੀਂ ਚੱਕ ਗਏ। ਤੇ ਇਹ ਤਾਂ ਨਹੀਂ ਅਸੀਂ ਹੋਣ ਦਿੰਦੇ, ਇਹ ਧਰਨਾ ਅਸੀਂ ਲਾਵਾਂਗੇ, ਸਾਰਾ ਪੰਜਾਬ ਬੰਦ ਕਰ ਦਿਆਂਗੇ। ਅਸੀਂ ਹੁਣ ਘਰੇ ਬੈਠਣ ਵਾਲੇ ਨਹੀਂ ਹੈਗੇ ਤੇ ਜੋ ਕਰਨਾ ਭਗਵੰਤ ਮਾਨ ਕਰੇ, ਸਾਡੇ ਨਾਲ ਸਿੱਧਾ ਹੋ ਕੇ ਦੇਖੇ ਵੀ ਕੀ ਦੇਖੂਗਾ।
ਇਹ ਤਾਂ ਕਹਿੰਦਾ ਸੀ ਮੈਂ ਆਮ ਘਰ ਦਾ ਮੁੰਡਾ, ਜਿੰਨੇ ਐਮਐਲਏ ਆ ਉਹ ਵੀ ਸਾਡੇ ਆਮ ਘਰ ਦੇ ਨੇ। ਤੁਹਾਨੂੰ ਲੱਗਦਾ ਕਿ ਆਮ ਘਰਾਂ ਵਾਲੀਆਂ ਗੱਲਾਂ ਨੇ ਇਹ?
ਆਮ ਘਰਾਂ ਵਾਲੀਆਂ ਗੱਲਾਂ ਹੁਣ ਜਦੋਂ ਕੁਰਸੀ ਤੇ ਬੈਠ ਗਈ, ਜਿਹੜੀ ਇਹ ਕੁਰਸੀ ਹੈ ਇਹ ਆਮ ਘਰਾਂ ਦੀਆਂ ਗੱਲਾਂ ਨਹੀਂ ਨਾ ਰਹਿਣ ਦਿੰਦੀ। ਇਹ ਕੁਰਸੀ ਦੇ ਉੱਤੇ ਬੈਠ ਕੇ ਹੁਣ ਇਹ ਆਮ ਘਰਾਂ ਦਾ ਨਹੀਂ ਰਹਿ ਗਿਆ, ਹੁਣ ਤਾਂ ਇਹ ਬਹੁਤ ਵੱਡਾ ਉਹ ਬਣ ਗਿਆ। ਬਹੁਤ ਵੱਡਾ ਬਣਾਇਆ ਕਿਹਨੇ? ਅਸੀਂ ਲੋਕਾਂ ਨੇ ਬਣਾਇਆ ਵੋਟਾਂ ਪਾ ਕੇ। ਜੇ ਅਸੀਂ ਝਾੜੂ ਨੂੰ ਵੋਟਾਂ ਪਾਈਆਂ, ਇਹਨੇ ਬੁੜੀਆਂ ਨੂੰ ਇੰਨਾ ਜ਼ਿਆਦਾ ਭੁਲੋਇਆ ਵੀ ਮੈਂ ਹਜ਼ਾਰ ਹਜ਼ਾਰ ਰੁਪਇਆ ਦੇਊਂਗਾ, ਮੈਂ ਰਾਸ਼ਨ ਦੇਊਂਗਾ, ਮੈਂ ਉਹ ਦੇਊਂਗਾ, ਮੈਂ ਬਾਹ ਦੇਊਂਗਾ। ਲੋਕਾਂ ਨੇ ਇਹਨੂੰ ਇੰਨੀਆਂ ਵੋਟਾਂ ਪਾਈਆਂ ਤਾਂ ਜਿੱਤਿਆ, ਚਾਂ ਬਣਿਆ। ਆਮ ਘਰਾਂ ਦਾ ਤਾਂ ਹੁਣ ਇਹ ਰਿਹਾ ਹੀ ਨਹੀਂ। ਇਹ ਕੀ ਕਰੂਗਾ? ਪਹਿਲਾਂ ਵਾਲੇ ਘਰ ਵਾਲੀ ਛੱਡਤੀ, ਬੱਚੇ ਇਹਨੇ ਛੱਡਤੇ, ਹੁਣ ਨਵੀਂ ਘਰ ਵਾਲੀ ਬਣਾ ਲਈ ਤੇ ਹੁਣ ਨਵੇਂ ਬੱਚੇ ਪੈਦਾ ਕਰਦਾ। ਇਸ ਸਰਕਾਰ ਨੂੰ ਕਿੱਥੋਂ ਸਾਂਭੂਗਾ ਜਦੋਂ ਆਪਦਾ ਪਰਿਵਾਰ ਨਹੀਂ ਸਾਂਭ ਸਕਦਾ? ਇਹਨੇ ਆਪਦਾ ਪਰਿਵਾਰ ਨਹੀਂ ਸਾਂਭਿਆ, ਪੁੱਤ ਇਹਨੂੰ ਨੂੰ ਇਹ ਘਰੇ ਨਹੀਂ ਵੜਨ ਦਿੰਦਾ ਅੱਜ ਦੀ ਘੜੀ।
ਕੋਈ ਵੀ ਬੰਦਾ ਕੋਈ ਵੀ ਹੈ, ਚਾਹੇ ਕਿੱਡਾ ਵੀ ਹੈ, ਗਰੀਬ ਤੋਂ ਗਰੀਬ ਨਹੀਂ ਆਪਦੇ ਬੱਚੇ ਨੂੰ ਘਰੋਂ ਕੱਢਦਾ ਨਹੀਂ, ਆਪਦੇ ਬੱਚੇ ਵੀ ਘਰੋਂ ਕੱਢ ਛੱਡੇ, ਆਪਦੇ ਘਰ ਵਾਲੀ ਕੱਢ ਛੱਡੀ ਹੈ, ਉਹਨਾਂ ਨੂੰ ਤਲਾਕ ਦੇ ਕੇ ਹੁਣ ਨਵੇਂ ਵਿਆਹ ਕਰਾ ਰਿਹਾ, ਨਵੇਂ ਬੱਚੇ ਪੈਦਾ ਕਰ ਰਿਹਾ, ਤੇ ਸਾਨੂੰ ਪੰਜਾਬ ਨੂੰ ਤੇ ਸਰਕਾਰ ਨੂੰ ਸਾਨੂੰ ਕਿੱਥੋਂ ਸਾਂਭੂਗਾ?
ਉਹਨਾਂ ਨੇ ਤਾਂ ਇਹ ਵੀ ਬਿਆਨ ਦਿੱਤਾ ਕਿ ਭਰੂਣ ਹੱਤਿਆ ਟੈਸਟ ਨਾ ਕਰਵਾਓ, ਵੀ ਮੈਂ ਵੀ ਨਹੀਂ ਕਰਵਾਈ ਕਹਿੰਦਾ, ਤੇ ਆਪਦੇ ਬੱਚਿਆਂ ਦਾ ਫਿਕਰ ਆ, ਕਹਿੰਦਾ ਮੇਰੇ ਖੁਸ਼ੀ ਆਉਣ ਵਾਲੀ ਹੈ ਘਰੇ, ਜਿਹੜੇ ਲੋਕਾਂ ਦੇ ਬੱਚੇ ਉਹਨਾਂ ਦਾ ਫਿਕਰ ਨਹੀਂ।
ਹਾਂ, ਹਾਂ ਹਾਂ, ਉਹ ਨਾ ਲੋਕਾਂ ਦੇ ਬੱਚਿਆਂ ਦਾ ਫਿਕਰ ਨਾ ਜਿਹੜੇ ਆਪਦੇ ਪਹਿਲਾਂ ਛੱਡੇ ਉਹਨਾਂ ਦਾ ਵੀ ਫਿਕਰ ਨਹੀਂ, ਉਹ ਵੀ ਘਰੋਂ ਬੇਘਰ ਕਰਤੇ ਨੇ।
ਹੂੰ
ਇਹ ਭਗਵੰਤ ਮਾਨ ਦੇ ਕੰਮ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਰੇ ਲੋਕਾਂ ਨੂੰ ਪਤਾ ਹੈ ਵੀ ਭਗਵੰਤ ਮਾਨ ਕੀ ਕਰ ਰਿਹਾ ਹੈ।
ਅਣਜੰਮਿਆਂ ਦਾ ਫਿਕਰ ਹੈ ਜੀ।
ਹਾਂ, ਅਣਜੰਮਿਆਂ ਦਾ ਫਿਕਰ ਹੈ, ਜਿਹੜੇ ਜੰਮੇ ਨਹੀਂ ਉਹਦਾ ਫਿਕਰ ਹੈ। ਹਾਂ, ਜਾਂ ਇਹ ਵਿਆਹ ਕਰਾਉਣ ਜਾਂਦੇ, ਕਿੰਨੇ ਵਿਧਾਇਕਾਂ ਨੇ ਤੇ ਕਿੰਨਿਆਂ ਨੇ ਇਹਨਾਂ ਨੇ ਵਿਆਹ ਕਰਾਈ। ਇਹ ਵਿਆਹ ਕਰਾਉਣ ਜਾਣਦੇ, ਇਹਨਾਂ ਨੂੰ ਤਾਂ ਮੰਤਰੀ ਬਣ ਕੇ ਇਹਨਾਂ ਨੂੰ ਤਾਂ ਮੌਜ ਬਣ ਗਈ ਵੀ ਕੁੜੀਆਂ ਛੇਤੀ ਲੱਭਣ ਲੱਗ ਗਈਆਂ, ਉਹ ਕੋਈ ਇਹਨਾਂ ਨੂੰ ਸਿਆਣਦਾ ਨਹੀਂ ਸੀ।
ਹੂੰ
ਇਹ ਗੱਲਾਂ ਇਹਨਾਂ ਕੋਲੇ ਤੇ ਉਹ ਅਸੀਂ ਕਦੇ ਵੀ ਨਹੀਂ ਹੋਣ ਦਿੰਦੇ। ਹਾਂ।
ਮਾਤਾ ਜੀ, ਕਿਵੇਂ ਧਰਨੇ ਤੇ ਬੈਠੇ ਹੋ ਐਡੀ ਵੱਡੀ ਉਮਰ ਦੇ ਵਿੱਚ?
ਬਿਠਾ ਤੇ ਤੁਹਾਨੂੰ ਪਤਾ ਹੀ ਹੈ, ਰੋਜ਼ ਜਦੋਂ ਆਉਂਦੇ ਹੋ ਬਿਆਨ ਲੈਣ ਚੈਨਲਾਂ ਤੇ, ਤੁਹਾਡੀ ਫੋਟੋਆਂ ਵੀ ਦੇਖਦੇ ਹੋ ਤੇ ਪਰ ਇਹਨੇ ਤਾਂ ਜਮਾਂ ਹੱਦ ਕਰ ਭਗਵੰਤ ਮਾਨ ਨੇ ਤਾਂ। ਬਹੁਤ ਸਾਲ ਹੋ ਗਏ ਕਹਿੰਦੇ ਸੀ ਬਦਲਾ ਲਿਆਓ, ਬਦਲਾ ਲਿਆਓ, ਤੇ ਇਹ ਤਾਂ ਜਿਵੇਂ ਚੁਟਕਲੇ ਸੁਣਾਉਂਦਾ ਸੀ ਉਹੋ ਜਿਹਾ ਹੀ ਨਿਕਲਿਆ।
ਹੂੰ
ਤੇ ਹੁਣ ਦਿਖਾਵਾਂਗੇ, ਪਹਿਲਾਂ ਦੋ ਬੇਅੰਤ ਸਿੰਘ ਮਾਰੇ, ਹੁਣ ਮੈਨੂੰ ਤਾਂ ਇਹ ਲੱਗਦਾ ਵੀ ਹੁਣ ਇਹਦੀ ਆਖਰੀ ਹੈ।
ਹੂੰ
ਜੇ ਕੋਈ ਇੰਨਾ ਹੱਥ ਚੱਕਿਆ ਤੇ ਕਿਸੇ ਵੀ ਪਾਸੇ ਕਿਸੇ ਮਹਿਕਮੇ 'ਚ ਵੀ ਇਹਨੇ ਦੇਖ ਲਓ ਕਿਸੇ ਨੂੰ ਸਹੂਲਤ ਦਿੱਤੀ ਹੋਵੇ, ਹਰੇਕ ਨੂੰ ਬਸ ਚੱਕ ਲਓ ਘਰੋਂ, ਚੱਕ ਲਓ ਘਰੋਂ। ਤੇ ਅਸੀਂ ਤਾਂ ਹੁਣ ਅੱਕੇ ਹੋਏ ਹਾਂ, ਅਸੀਂ ਤਾਂ ਰਾਤਾਂ ਨੂੰ ਵੀ ਸੜਕਾਂ ਤੇ ਪਾਉਣਾ।
ਹੂੰ।